रुके न जो, रुके न जो, झुके न जो, मिटे न जो, दबे न जो, हम वो इनकलाब हैं, हम वो इनकलाब हैं, जुल्म का जवाब हैं, जुल्म का जवाब है।
ਅਕਸਰ ਵੇਖਿਆ ਜਾਂਦਾ ਹੈ ਕਿ ਟੀਵੀ ਤੇ ਫਿਲਮ ਦੇ ਮਸ਼ਹੂਰ ਅਭਿਨੇਤਾ ਸਿਆਸਤ ਦਾ ਰੁਖ ਕਰ ਲੈਂਦੇ ਨੇ, ਪਰ ਹੁਣ ਬਦਲਾਅ ਆ ਰਿਹਾ ਹੈ। ਪੰਜਾਬ ਕਾਂਗਰਸ ਦੇ ਇੱਕ ਵਿਧਾਇਕ ਨੇ ਆਪਣੀ ਸਿਆਸੀ ਮਹੱਤਵਾਕਾਂਸ਼ਾ ਨੂੰ ਪੂਰਾ ਕਰਦਿਆਂ ਟੀਵੀ ਦਾ ਵੀ ਚਾਅ ਪੂਰਾ ਕਰ ਲਿਆ। amritsar ਪੱਛਮੀ ਤੋਂ ਕਾਂਗਰਸ ਦੇ ਵਿਧਾਇਕ raj kumar verka ਨੇ ਭਾਰਤੀ ਫੌਜ ਦਾ ਸਮਰਥਨ ਕਰਨ ਵਾਲੀ ਇੱਕ ਵੀਡੀਓ ਜਾਰੀ ਕੀਤੀ, ਜਿਸ ਵਿੱਚ ਉਹ ਆਪ ਅਹਿਮ ਰੋਲ 'ਚ ਨਜ਼ਰ ਆ ਰਹੇ ਨੇ। ਇਸ ਵੀਡੀਓ 'ਚ ਸਿਆਸਤ ਵੀ ਜੰਮ ਕੇ ਕੀਤੀ ਗਈ ਹੈ।
छप्पन इंची वालों ने कुछ हमको ऐसे सम्मान किए, कागज की कश्ती सौंपी है, अंगारों के तूफान दिए। हर हर मोदी घर घर मोदी, यह नारा सिर के पार पार गया। एक दो कौड़ी का जिहादी सैनिक को थप्पड़ मार गया। अब बख्श ठोकना बंद करो घाटी में खड़े सवालों पर, ये थप्पड़ नहीं तमाचा है भारत माता के गालों पर।
ਵਿਧਾਇਕ ਵੇਰਕਾ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਕਸ਼ਮੀਰ ਸਥਿਤ ਭਾਰਤੀ ਫੌਜੀਆਂ ਨੂੰ ਖੁੱਲ੍ਹੇ ਅਧਿਕਾਰ ਦੇਣ ਦੀ ਮੰਗ ਕੀਤੀ ਹੈ।
ਮੈਂ ਚਾਹੁੰਦਾ ਕਿ ਦੇਸ਼ ਦੇ ਸੈਨਿਕਾਂ ਦੀ ਮਨ ਦੀ ਆਵਾਜ਼ ਸੁਣੋ, ਦੇਸ਼ ਦੇ ਲੋਕਾਂ ਦੇ ਮਨ ਦੀ ਆਵਾਜ਼ ਸੁਣੋ। ਅੱਜ ਜ਼ਰੂਰਤ ਹੈ ਇਸ ਗੱਲ ਦੀ ਕਿ ਤੁਹਾਨੂੰ ਵੀ ਹੁਣ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ ਔਰ ਜੰਮੂ ਕਸ਼ਮੀਰ ਤੇ ਆਪਣੀ ਨੀਤੀ, ਇੱਛਾ ਸ਼ਕਤੀ ਦੇ ਪਾਸੇ ਤਬਦੀਲੀ ਕਰਨੀ ਪਏਗੀ ਔਰ ਉੱਥੋਂ ਦੇ ਹਾਲਾਤ ਨੂੰ ਜਾਣਦੇ ਹੋਏ ਉੱਥੇ ਫ੍ਰੀ ਹੈਂਡ ਸੈਨਾ ਨੂੰ ਦੇਣਾ ਪਏਗਾ ਔਰ ਦੁਸ਼ਮਣਾਂ ਦੇ ਖਿਲਾਫ ਕੜਵੀ ਕਾਰਵਾਈ ਕਰਨੀ ਪਏਗੀ।
ਵੇਰਕਾ ਦਾ ਮੰਨਣਾ ਹੈ ਕਿ ਭਾਰਤੀ ਫੌਜੀਆਂ ਦਾ ਮਨੋਬਲ ਵਧਾਉਣ ਦੇ ਲਈ ਉਨ੍ਹਾਂ ਇਹ ਵੀਡੀਓ ਤਿਆਰ ਕੀਤੀ ਹੈ। amritsar ਤੋਂ ਸੁਮਿਤ ਖੰਨਾ, Jagbani ਟੀਵੀ।